india ਤੋਂ ਅਲੱਗ ਹੋਣਾ ਤੇ punjab ਆਪਦਾ ਦੇਸ਼ ਬਣਾਉਣਾ।
ਹੂੰ।
ਫਿਰ ਤਾਂ ਆਪਣੇ ਦੋ ਧਾਮ ਵੀ ਚਲੇ ਗਏ, ਪਟਨਾ ਸਾਹਿਬ ਚਲਾ ਗਿਆ, ਉਹ ਤਾਂ india 'ਚ ਰਹਿ ਗਿਆ। ਜੇ ਆਪਾਂ ਅਲੱਗ ਬਣਾਉਣਾ ਦੇਸ਼ ਤੇ ਹਜੂਰ ਸਾਹਿਬ ਦੋ ਤਾਂ ਆਪਣੇ ਧਾਮ।
ਇਹ ਇਹ punjab ਤੋਂ ਬਾਹਰ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ sikh ਆ, ਦਿੱਲੀ ਦੇ ਵਿੱਚ ਕਿੰਨੇ sikh ਆ, ਮੱਧ ਪ੍ਰਦੇਸ਼ 'ਚ ਵੀ sikh ਆ, ਯੂਪੀ 'ਚ ਵੀ sikh ਆ, ਠੀਕ ਆ, ਮਹਾਰਾਸ਼ਟਰ 'ਚ ਵੀ sikh ਆ, ਠੀਕ ਆ, ਹਜ- ਹਜੂਰ ਸਾਹਿਬ ਮਹਾਰਾਸ਼ਟਰ 'ਚ ਆ, ਪਟਨਾ ਸਾਹਿਬ ਬਿਹਾਰ 'ਚ ਆ, ਠੀਕ ਆ, ਮਨੀਕਰਨ ਗੁਰਦੁਆਰਾ ਸਾਹਿਬ, ਅਣਗਿਣਤ ਗੁਰਦੁਆਰਾ ਸਾਹਿਬ ਆ।
ਹੂੰ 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 ਹੂੰ
ਫਿਰ ਉਹਨਾਂ ਨੂੰ ਕਿਵੇਂ ਕਰਾਂਗੇ?
ਹੂੰ ਹੂੰ ਉਹ
ਫਿਰ ਆਪਾਂ ਇੱਧਰੋਂ ਪਾਸਪੋਰਟ ਵੀਜ਼ਾ ਲੈ ਕੇ ਜਾਇਆ ਕਰਾਂਗੇ?
ਉਹ,
ਜਿਹੜੇ ਆਪਣੇ india ਦੇ ਵਿੱਚ ਪੂਰੇ ਜੇ sikh ਆ ਤੇ ਉਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ ਫਿਰ?
ਹੂੰ
ਉਹਨਾਂ ਦਾ ਕੀ ਬੈਕਅਪ ਆ? ਕੋਈ ਬੈਕਅਪ ਹੈਗਾ ਕੋਈ?
ਸਹੀ ਗੱਲ ਆ।
ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਸੇਫਟੀ, ਠੀਕ ਹੈ। ਫਿਰ ਉਹ ਇੱਧਰੋਂ ਆਪਣੇ ਜਿਹੜੇ ਸਥਾਨ ਆ ਉਹਨਾਂ ਤੇ ਆਉਣ ਨੂੰ ਤਰਸਿਆ ਕਰਨਗੇ ਉਹ।
ਹੂੰ ਵੀ ਆਪਣੇ ਪੰਜਾਬੀ ਕਹਿੰਦੇ ਵੀ ਨਨਕਾਣਾ ਸਾਹਿਬ ਉੱਥੇ ਹਨਾ, ਕਰਤਾਰਪੁਰ, ਠੀਕ ਆ, ਵੀ ਸਹਿਮਤ ਆਪਾਂ ਹਨਾ, ਉੱਥੇ ਗੁਰੂ ਦਾ ਜਨਮ ਹੋਇਆ।
ਹੂੰ
ਵੀ ਅਸੀਂ india ਤੋਂ ਅਲੱਗ ਹੋਣਾ ਤੇ punjab ਆਪਦਾ ਦੇਸ਼ ਬਣਾਉਣਾ।
ਹੂੰ।
ਫਿਰ ਤਾਂ ਆਪਣੇ ਦੋ ਧਾਮ ਵੀ ਚਲੇ ਗਏ, ਪਟਨਾ ਸਾਹਿਬ ਚਲਾ ਗਿਆ, ਉਹ ਤਾਂ india 'ਚ ਰਹਿ ਗਿਆ। ਜੇ ਆਪਾਂ ਅਲੱਗ ਬਣਾਉਣਾ ਦੇਸ਼ ਤੇ ਹਜੂਰ ਸਾਹਿਬ ਦੋ ਤਾਂ ਆਪਣੇ ਧਾਮ ਹੀ ਚਲੇ ਗਏ, ਫਿਰ ਤਾਂ ਫਿਰ ਉਹਨਾਂ ਨੂੰ ਮੰਗਾਂਗੇ।
ਇਹ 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 ਜਿਹੜਾ ਹੁਣ ਇਹ ਦੇਸ਼ ਥਿਉਰੀ ਆ ਨਾ, ਇਹ ਦੇਸ਼ ਦੀ ਥਿਉਰੀ ਆ। ਇਹ ਥਿਉਰੀ ਮੰਨ ਲਓ ਮੈਨੂੰ ਲੱਗਦਾ ਨਹੀਂ ਵੀ ਕਿਤੇ ਫਿਲਹਾਲ ਉਹ ਥਿਉਰੀ ਤੇ ਵਰਕ ਹੋ ਰਿਹਾ, ਸਿਰਫ ਹਵਾ ਦੇ ਵਿੱਚ ਗੱਲ ਆ ਫਿਲਹਾਲ।
ਹੂੰ ਹਾਂ।
ਥਾਟ ਹੋ ਸਕਦਾ, ਵਿਚਾਰ ਹੋ ਸਕਦਾ, ਜੇ ਕੋਈ ਕਿਸੇ ਦਾ ਵੀ ਅਲੱਗ-ਅਲੱਗ ਵਿਚਾਰ ਹੋ ਸਕਦਾ, ਕਿਸੇ ਧਰਮ ਦਾ ਹੋ ਸਕਦਾ, ਪਰ ਆਪਾਂ ਨੂੰ ਪਹਿਲਾਂ ਇਹ ਸੋਚਣਾ ਬਣਦਾ ਵੀ ਜਿਹੜੇ ਆਪਣਾ ਆਹ ਖਿੱਤਾ ਇੰਨਾ ਕੁ punjab ਆ, punjab ਤੋਂ ਬਾਹਰ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ sikh ਆ, ਦਿੱਲੀ ਦੇ ਵਿੱਚ ਕਿੰਨੇ sikh ਆ, ਮੱਧ ਪ੍ਰਦੇਸ਼ 'ਚ ਵੀ sikh ਆ, ਯੂਪੀ 'ਚ ਵੀ sikh ਆ, ਠੀਕ ਆ, ਮਹਾਰਾਸ਼ਟਰ 'ਚ ਵੀ sikh ਆ, ਠੀਕ ਆ, ਹਜ- ਹਜੂਰ ਸਾਹਿਬ ਮਹਾਰਾਸ਼ਟਰ 'ਚ ਆ, ਪਟਨਾ ਸਾਹਿਬ ਬਿਹਾਰ 'ਚ ਆ, ਠੀਕ ਆ, ਮਨੀਕਰਨ ਗੁਰਦੁਆਰਾ ਸਾਹਿਬ, ਅਣਗਿਣਤ ਗੁਰਦੁਆਰਾ ਸਾਹਿਬ ਆ।
ਹੂੰ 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 ਹੂੰ
ਫਿਰ ਉਹਨਾਂ ਨੂੰ ਕਿਵੇਂ ਕਰਾਂਗੇ?
ਹੂੰ ਹੂੰ ਉਹ
ਫਿਰ ਆਪਾਂ ਇੱਧਰੋਂ ਪਾਸਪੋਰਟ ਵੀਜ਼ਾ ਲੈ ਕੇ ਜਾਇਆ ਕਰਾਂਗੇ?
ਉਹ, ਹਾਂ, ਉਹੀ ਤਾਂ ਗੱਲ ਆ, ਫਿਰ ਉਧਰ ਫੇਰ ਉਹੀ।
ਤੇ ਜਿਹੜੇ ਆਪਣੇ india ਦੇ ਵਿੱਚ ਪੂਰੇ ਜੇ sikh ਆ ਤੇ ਉਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ ਫਿਰ?
ਹੂੰ
ਉਹਨਾਂ ਦਾ ਕੀ ਬੈਕਅਪ ਆ? ਕੋਈ ਬੈਕਅਪ ਹੈਗਾ ਕੋਈ?
ਸਹੀ ਗੱਲ ਆ।
ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਸੇਫਟੀ, ਠੀਕ ਹੈ। ਫਿਰ ਉਹ ਇੱਧਰੋਂ ਆਪਣੇ ਜਿਹੜੇ ਸਥਾਨ ਆ ਉਹਨਾਂ ਤੇ ਆਉਣ ਨੂੰ ਤਰਸਿਆ ਕਰਨਗੇ ਉਹ।
ਹੂੰ ਉਹ ਗੋਲਡਨ ਟੈਂਪਲ ਨਹੀਂ ਆ ਸਕਦੇ ਫਿਰ। ਹਾਂ,
ਗੱਲ ਤਾਂ ਉਹੀ ਹੈ ਨਾ, ਇਹ ਸਾਰੀਆਂ ਚੀਜ਼ਾਂ ਬੈਠ ਕੇ ਲੌਜੀਕਲ
ਜੇ ਦੇਖਦੇ ਆ ਤਾਂ ਹਾਂ, ਜੇ ਉਧਰੋਂ ਜੁੜਦੇ ਆ ਤਾਂ ਇਧਰੋਂ।
ਲੌਜੀਕਲੀ ਸੋਚਣ ਵਾਲੀਆਂ ਗੱਲਾਂ, ਇਹ ਨਹੀਂ ਹੈਗਾ। ਉਹ ਤਾਂ ਮੈਂ ਤੁਹਾਨੂੰ ਦੱਸਦਾ ਵੀ ਜਿੱਦੇ ਕੋਈ ਤੁਸੀਂ ਅ- ਅਲੱਗ ਥਿਉਰੀ ਕੱਢ ਲਈ ਨਾ, ਉਹਨਾਂ ਦੇ ਥੋੜ੍ਹੇ ਟਾਈਮ ਦੀ ਗੇਮ ਆ, ਉਹਨਾਂ ਨੇ ਕਬਜ਼ਾ ਕਰਨਾ, ਠੀਕ ਹੈ।
ਹੂੰ ਹੂੰ
ਕਸ਼ਮੀਰ ਨਾਲ ਕਿਵੇਂ ਹੋਇਆ? ਕਸ਼ਮੀਰ ਨਾਲ ਆਜ਼ਾਦ ਕਸ਼ਮੀਰ ਹੋਇਆ ਸੀ ਉਹ, ਉਹਦੇ ਤੇ ਅਟੈਕ ਨਾਲ ਦੀ ਨਾਲ ਉਹਨਾਂ ਅਟੈਕ ਕਰਤਾ, ਠੀਕ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਹੁਣ ਇੱਥੇ ਕਿਤੇ ਆਪਾਂ ਨੂੰ ਛੱਡਣਗੇ ਉਹ?
ਸਹੀ ਗੱਲ ਆ।
ਤੁਸੀਂ ਇੱਥੇ ਆਰਮੀ ਹਟਾ ਦਿਓ, ਮਝੈਲਾਂ ਹਟਾ ਦਿਓ, ਸਾਰਾ ਸਿਸਟਮ ਹਟਾ ਦਿਓ ਵੀ ਨਹੀਂ ਸਾਡੇ ਭਾਈ ਜਾਣਾ, ਤੇ ਭਾਈ ਜਾਨ ਹੁਣ ਛੱਡ ਦੇਣਗੇ ਤੁਹਾਨੂੰ?
ਹੂੰ ਹੂੰ ਨਾ, ਬਿਲਕੁਲ ਨਹੀਂ।
ਫਿਰ ਮੈਂ ਕਹਿੰਦਾ ਵੀ ਦੇਖ ਲਓ ਟਰਾਈ ਕਰਕੇ।
ਹੂੰ ਹੂੰ।
ਇਮੋਸ਼ਨ ਪ੍ਰੋਪੋਗੰਡਾ 'ਚ ਆਉਣ ਤੋਂ ਪਹਿਲਾਂ ਮੈਂ ਕਹਿੰਦਾ ਵੀ ਹਰ ਚੀਜ਼ ਲੌਜੀਕਲੀ ਤੇ ਫੈਕਚੁਅਲ ਚੈੱਕ ਕਰਨੀ ਚਾਹੀਦੀ ਹੈ।